ਕੀ ਨਾਮ ਤੁਹਾਡਾ?
ਨਿਤੇਸ਼ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ?
ਮੈਂ ਕ੍ਰਿਸ਼ਨਾ ਕਲੋਨੀ ਗ੍ਰਹਿ ਦਾ ਰਹਿਣ ਵਾਲਾ ਜੀ।
ਕਿੱਥੇ ਕੰਮ ਕਰਦੇ?
ਮੈਂ ਕੋਸਮੋ ਹੁੰਡਾਈ ਫਗਵਾੜਾ ਵਿੱਚ ਕੰਮ ਕਰਦਾ ਜੀ।
ਕੀ ਵਾਰਦਾਤ ਕੀ ਹੋਈ ਅੱਜ?
ਸਰ, ਮੈਂ ਕੰਮ ਤੋਂ ਛੁੱਟੀ ਕਰਕੇ ਘਰ ਨੂੰ ਆ ਰਿਹਾ ਸੀਗਾ, ਪਤਾ ਨਹੀਂ ਲੱਗੀ ਸਤਸੰਗ ਘਰ ਦੇ ਕੋਲ ਤਿੰਨ ਚਾਰ ਮੋਟਰਸਾਈਕਲ ਆਏ ਜੀ, 15 ਤੋਂ 20 ਬੰਦੇ ਸੀਗੇ। ਮੇਰੇ ਵਿੱਚ ਮੋਟਰਸਾਈਕਲ ਮਾਰ ਕੇ ਮੇਰੇ ਮੋਟਰਸਾਈਕਲ ਖੋਹ ਕੇ ਲੈ ਗਏ। ਫੋਨ ਸੀ, ਕਾਰਡ ਸੀ ਮੇਰੇ, ਡਰਾਈਵਿੰਗ ਲਾਇਸੈਂਸ, ਆਧਾਰ ਕਾਰਡ, ਜ਼ਰੂਰੀ ਹੋਰ ਮੇਰੇ ਨਕਦੀ ਸੀਗੀ, ਸਾਰਾ ਕੁਝ ਖੋਹ ਕੇ ਲੈ ਗਏ। ਸਿਰ 'ਚ ਮੇਰੇ ਮਾਰਦੇ ਰਹੇ, ਬਾਹਾਂ ਤੇ ਵੀ ਮਾਰਿਆ ਜੀ, ਕੁੱਟਮਾਰ ਵੀ ਕੀਤੀ। ਨਵਾਂ ਮੋਟਰਸਾਈਕਲ ਸੀਗਾ, ਮੈਂ ਹਲੇ 4 ਮਹੀਨੇ ਪਹਿਲਾਂ ਹੀ ਕਢਾਇਆ, ਉਹ ਵੀ ਨਾਲ ਲੈ ਗਏ ਜੀ।
ਕਿੰਨੇ ਵਜੇ ਦੀ ਵਾਰਦਾਤ ਹੈ?
ਸਰ, ਇਹ 7:30 ਵਜੇ ਦੀ ਵਾਰਦਾਤ ਹੈ ਜੀ ਇਹ।
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ।